ਸਰ, ਜੋ ਇਹ PTM ਹੋ ਰਿਹਾ, ਮੈਗਾ PTM ਹੋ ਰਿਹਾ, ਔਰ ਇਹਦੇ ਵਿੱਚ ਜੋ ਪਹਿਲਾਂ ਵੀ PTM ਹੁੰਦੀਆਂ, ਬਟ ਜੋ ਇਹ ਹੋ ਰਿਹਾ ਜੀ, ਇਹ ਅਲੱਗ ਕਿਸਮ ਦਾ PTM ਹੈ ਜੀ। ਔਰ ਇਹਦੇ ਵਿੱਚ ਕੀ ਆ, ਬੱਚੇ ਜਿਹੜੇ ਆ ਆਪਣੇ ਪੇਰੈਂਟਸ ਨੂੰ ਲੈ ਕੇ ਜਾ ਰਹੇ ਆ ਟੀਚਰ ਕੋਲ, ਟੀਚਰ ਉਹਨਾਂ ਨੂੰ ਆਪਣਾ ਜੋ ਵੀ ਬੱਚਿਆਂ ਦੀ ਕਾਰਜਕਾਰੀ ਦੱਸ ਰਹੇ ਆ, ਜੋ ਕਿਤੇ ਕਮੀ ਆ ਉਹ ਉਹਨਾਂ ਨੂੰ ਨੋਟ ਕਰਵਾ ਰਹੇ ਆ। ਪੇਰੈਂਟਸ ਵਾਲੀ ਸਾਈਡ ਤੋਂ ਆ ਤੇ ਉਹ ਕਰਵਾ ਰਹੇ, ਟੀਚਰ ਵਾਲੀ ਸਾਈਡ ਤੋਂ ਤਾਂ ਉਹ ਕਰਵਾ ਰਹੇ।
ਮੈਗਾ PTM ਹੈਗਾ ਜਿਹੜਾ, ਉਹ ਬਹੁਤ ਅੱਛਾ ਹੈ ਇਸ ਵਾਰ। ਪਹਿਲਾਂ PTM ਵੀ ਹੁੰਦੇ ਸੀਗੇ, ਪਰ ਇਸ ਟਾਈਮ ਬਹੁਤ ਜ਼ਿਆਦਾ ਚੇਂਜ ਹੋ ਗਿਆ ਇਸ PTM 'ਚ।
ਸਰ, ਮੈਗਾ PTM ਦੇ ਵਿੱਚ ਸਭ ਤੋਂ ਵੱਡਾ ਫਾਇਦਾ ਮੈਨੂੰ ਲੱਗਦਾ ਬੱਚਿਆਂ ਦਾ, ਜਦੋਂ ਪੇਰੈਂਟਸ ਔਰ ਟੀਚਰ ਦੋਨੋਂ ਮਿਲਦੇ ਹੈ ਤੇ ਬੱਚੇ ਦੀ ਕਮੀਆਂ ਸਾਹਮਣੇ ਆਉਂਦੀਆਂ। ਉਹਦੇ ਵਿੱਚ ਮਤਲਬ ਪੇਰੈਂਟਸ ਆਪਣੀ ਜਗ੍ਹਾ ਤੇ ਉਹਨੂੰ ਬੱਚੇ ਨੂੰ ਇੰਪਰੂਵ ਕਰਨ ਦੀ ਕੋਸ਼ਿਸ਼ ਕਰਦਾ ਔਰ ਟੀਚਰ ਆਪਣੀ ਜਗ੍ਹਾ ਤੇ ਇੰਪਰੂਵ ਕਰਨ ਦੀ ਕੋਸ਼ਿਸ਼ ਕਰਦਾ।
ਪੇਰੈਂਟਸ ਮੀਟਿੰਗ ਪਹਿਲਾਂ ਵੀ ਹੁੰਦੀ ਸੀ, ਪਰ ਅੱਜ ਇਸ ਕਾਫੀ ਬਦਲਾਅ ਦੇਖਿਆ, ਜੋ ਕਿ ਹਰਜੋਤ ਸਰ ਨੇ ਕਾਫੀ ਬੱਚੇ ਦੇ ਲਈ, ਫਿਊਚਰ ਦੇ ਲਈ ਕਾਫੀ ਕੁਝ ਕੀਤਾ। ਸਾਡੇ ਬੱਚੇ ਆਉਣ ਵਾਲੇ ਟਾਈਮ ਤੇ ਵੀ ਅੱਛੀ ਪੜ੍ਹਾਈ ਕਰਨਗੇ। ਇਹ ਕਾਫੀ ਕੰਟਰੋਲ ਕਰ ਰਹੇ ਨੇ।
ਪਹਿਲਾਂ ਇਸ ਤਰ੍ਹਾਂ ਦਾ PTM 'ਚ ਇੰਨਾ ਰੁਝਾਨ ਪੇਰੈਂਟਸ ਦਾ ਹੁੰਦਾ ਨਹੀਂ ਸੀ ਜੀ, ਜਿੰਨਾ ਹੁਣ ਹੋ ਰਿਹਾ ਜੀ।
ਤੇ ਨਾਲੇ ਟੀਚਰਸ ਵੀ ਅੱਛੀ ਤਰ੍ਹਾਂ ਟਰੀਟ ਕਰ ਰਹੇ ਹੈਗੇ ਸਾਡੇ PTM ਨੂੰ, ਤੇ ਨਾਲੇ ਪੇਰੈਂਟਸ ਵੀ ਆਏ ਹੋਏ ਨੇ, ਉਹਨਾਂ ਨਾਲ ਵੀ ਅੱਛੀ ਤਰ੍ਹਾਂ ਗੱਲ ਹੋ ਰਹੀ ਹੈ।
ਇਸ ਵਿੱਚ ਬੱਚਿਆਂ ਦਾ ਫਿਊਚਰ ਬਹੁਤ ਬ੍ਰਾਈਟ ਹੋਏਗਾ।
ਇਹਨੇ ਵੀ ਆਉਣ ਵਾਲੇ ਕਿਸੇ ਵੀ ਮੰਤਰੀ ਨੇ ਇਤਨਾ ਨਹੀਂ ਸੋਚਿਆ ਸੀਗਾ ਜੋ ਹਰਜੋਤ ਸਰ ਸੋਚ ਰਹੇ ਨੇ, ਜੋ ਕਰ ਰਹੇ, ਇਹ ਅੱਛੇ ਆਉਣ ਵਾਲੇ ਟਾਈਮ ਤੇ ਵੀ ਅੱਛਾ ਹੀ ਕਰਨਗੇ ਸਾਡੇ ਬੱਚਿਆਂ ਦੇ ਲਈ।
ਸਾਡੇ ਬੈਂਸ ਸਾਹਿਬ ਹੋ ਗਏ, ਮਾਨ ਸਾਹਿਬ ਹੋ ਗਏ ਜੀ, ਇਹਨਾਂ ਨੇ ਬਹੁਤ ਵਧੀਆ ਹੁਣ ਪੜ੍ਹਾਈ ਨੂੰ ਕਾਫੀ ਜ਼ੋਰ ਦਿੱਤਾ ਹੋਇਆ ਇਹਨਾਂ ਨੇ।
ਬੱਚਿਆਂ ਦੇ ਬਾਰੇ, ਪੜ੍ਹਾਈ ਦੇ ਬਾਰੇ ਸਰਕਾਰੀ ਸਕੂਲ 'ਚ ਇੱਦਾਂ ਨਹੀਂ ਸੀਗਾ ਅਤੇ ਪਹਿਲਾਂ ਪੇਰੈਂਟ ਮੀਟਿੰਗ ਨਹੀਂ ਹੁੰਦੀ ਸੀਗੀ, ਹੁਣ ਇਹ ਸਟਾਰਟ ਹੋਈ ਆ, ਵਧੀਆ ਲੱਗਿਆ।
ਤੇ ਮੈਨੂੰ ਕੱਲ੍ਹ ਮੈਂ ਜਦ ਬੈਠਾ ਸੀ ਤਾਂ ਮੈਨੂੰ ਸੀਐਮ ਆਫਿਸ 'ਚੋਂ ਫੋਨ ਆਇਆ ਤੇ ਉਹਨਾਂ ਨੇ ਕਿਹਾ ਵੀ ਤੁਸੀਂ ਕੱਲ੍ਹ ਪੇਰੈਂਟ ਟੀਚਰ ਮੀਟਿੰਗ ਆ, ਵੀ ਤੁਸੀਂ ਜ਼ਰੂਰ ਜਾ ਕੇ ਆਇਓ।
ਔਰ ਸਰ ਦਾ ਮੈਂ thanks ਕਰਦੀ ਹਾਂ, ਦਿਲੋਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਬੱਚਿਆਂ ਦੇ ਨਾਲ ਨਾਲ ਟੀਚਰ ਨੂੰ ਵੀ ਬਹੁਤ ਅੱਛਾ ਮਤਲਬ ਰਿਸਪੈਕਟ ਸਾਡੀ ਟੀਚਰਾਂ ਦੀ ਹੋ ਰਹੀ ਹੈ ਹਰ ਫੀਲਡ ਦੇ ਵਿੱਚ, ਮਤਲਬ ਟੀਚਰ ਦਾ ਵੀ ਇੱਕ ਬਹੁਤ ਸਨਮਾਨ ਕੀਤਾ ਜਾ ਰਿਹਾ।
ਸਾਡੇ ਬੱਚੇ ਕੱਲ੍ਹ ਨੂੰ ਅੱਗੇ ਜਾ ਕੇ ਕੁਝ ਬਣਨਗੇ, ਅੱਗੇ ਜਾ ਕੇ ਕੁਝ ਬਣਨਗੇ ਤੇ ਦੇਸ਼ ਦਾ ਭਵਿੱਖ ਬਣਨਗੇ।